ਚਲੋ ਜੀ, ਜਾਂਦੇ ਜਾਂਦੇ ਇੱਕ ਹੋਰ ਪਹਿਲੂ ਧਿਆਨ ਮੰਗਦਾ। ਤੁਸੀਂ ਸੁਣਿਆ ਕਦੇ ਕਿ ਗੋਦਾਮ 'ਚ ਪਈਆਂ ਬੋਰੀਆਂ ਨੂੰ ਵੀ ਪੈਰ ਲੱਗ ਜਾਣ, ਅਨਾਜ ਨੂੰ, ਕਣਕ ਚੌਲ ਦੀ ਬੋਰੀਆਂ ਨੂੰ ਪੈਰ ਲੱਗ ਜਾਣ ਤੇ ਉਹ ਗੋਲ ਹੋ ਜਾਣ? ਜੀ ਹਾਂ, ਵੈਸੇ ਤਾਂ ਗੋਦਾਮਾਂ 'ਚੋਂ ਅਨਾਜ ਦਾ ਚੋਰੀ ਹੋਣਾ, ਅਨਾਜ ਦਾ ਗਾਇਬ ਹੋਣਾ, ਗਲੇ ਸੜੇ ਰਾਹੀਂ ਕੋਟੇ 'ਚ ਪਾ ਦੇਣਾ ਤੇ ਬਾਅਦ 'ਚੋਂ ਬੋਰੀਆਂ ਇੱਧਰ ਉੱਧਰ ਖਪਾ ਦੇਣਾ, ਇਹ ਆਮ ਵਰਤਾਰਾ ਰਿਹਾ। ਪਰ ਇੱਕ ਨਵੇਂ ਤਰ੍ਹਾਂ ਦਾ ਮਾਮਲਾ ਹੁਣ ਸਾਹਮਣੇ ਆਇਆ ਕਿ ਬਕਾਇਦਾ ਤੌਰ ਤੇ ਭਾਰਤ ਸਰਕਾਰ ਨੇ ਜਿਹੜਾ ਅਨਾਜ ਮਤਲਬ ਭਾਰਤੀ ਬ੍ਰਾਂਡ ਹੈ ਨਾ, ਇਸ ਨਾਂ ਦੇ ਉੱਤੇ ਕਿ ਭਾਰਤ ਬ੍ਰਾਂਡ ਦੇ ਨਾਂ ਦੇ ਉੱਤੇ ਸਾਂਭਿਆ ਹੋਇਆ ਸੀਗਾ, ਜਿਹਨੂੰ ਉਹ ਸਬਸਿਡੀ ਤੇ ਮਤਲਬ ਕਿ ਸਸਤੇ ਉਪਲਬਧ ਕਰਾਉਂਦੇ ਨੇ ਜਾਂ ਆਟਾ ਦਾਲ ਸਕੀਮਾਂ ਲਈ ਜਾਂ ਗਰੀਬ ਗਰੂਬਾਂ ਲਈ, ਉਸ ਕੋਟੇ ਵਾਲਾ ਅਨਾਜ ਬਕਾਇਦਾ ਤੌਰ ਤੇ ਮਤਲਬ ਇੱਕ ਫਰਜ਼ੀ ਈਮੇਲ ਬਣਾਈ ਗਈ। ਫੂਡ ਕਾਰਪੋਰੇਸ਼ਨ ਆਫ ਇੰਡੀਆ ਇਹਦੇ ਇਹਦੇ ਪੰਚਕੂਲਾ ਦਫ਼ਤਰ ਨੂੰ ਇੱਕ ਨਕਲੀ ਆਰਡਰ ਭੇਜਿਆ ਗਿਆ ਬਕਾਇਦਾ ਤੌਰ ਤੇ, ਬਿਲਕੁਲ ਸਰਕਾਰੀ ਪੱਧਰ ਦੀ ਮਿਲਦੀ ਗਿਲਦੀ ਈਮੇਲ ਜਿਹਤੋਂ ਅਹਿਸਾਸ ਹੀ ਨਾ ਹੋਵੇ, ਤੇ ਉਹ ਈਮੇਲ ਭੇਜੀ ਤੇ ਈਮੇਲ ਤੇ ਆਰਡਰ ਦਿੱਤਾ ਕਿ ਸਾਨੂੰ ਜੀ ਪੰਜ ਸੌ ਮੀਟਰਿਕ ਟਨ ਅਨਾਜ ਚਾਹੀਦਾ, ਕਣਕ ਤੇ ਚੌਲ ਚਾਹੀਦੇ। ਸੌ ਸੌ ਮੀਟਰਿਕ ਟਨ ਕਹਿੰਦੇ ਕਣਕ ਤੇ ਚਾਰ ਸੌ ਮੀਟਰਿਕ ਟਨ ਚੌਲ, ਇਹਦਾ ਆਰਡਰ ਆ ਗਿਆ। ਹੋਇਆ ਕਿ ਉਹਨੇ ਪੂਰੀ ਕਹਾਣੀ ਸਮਝੋ। ਕੇਂਦਰ ਸਰਕਾਰ ਦੀ ਕਹਿੰਦੇ ਯੋਜਨਾ ਜੀ ਭਾਰਤ ਬ੍ਰਾਂਡ ਨੂੰ ਵੱਡਾ ਝਟਕਾ ਉਸ ਸਮੇਂ ਲੱਗਿਆ ਜੋ ਭਾਰਤ ਬ੍ਰਾਂਡ ਦੇ ਆਟੇ ਤੇ ਚੌਲਾਂ ਦੀ ਖਰੀਦ 'ਚ ਵੱਡੀ ਹੇਰਾਫੇਰੀ ਦਾ ਮਾਮਲਾ ਸਾਹਮਣੇ ਆਇਆ। ਕਹਿੰਦੇ ਹਰਿਆਣਾ ਦੀ ਇੱਕ ਕੰਪਨੀ ਨੇ ਫਰਜ਼ੀ ਈਮੇਲ ਆਈਡੀ ਬਣਾਈ, ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਪੰਚਕੂਲਾ ਦਫ਼ਤਰ ਨੂੰ ਇੱਕ ਨਕਲੀ ਰਿਲੀਜ਼ ਆਰਡਰ ਭੇਜਤਾ ਤੇ ਐਫਸੀਆਈ ਦੇ ਕਰਨਾਲ ਤੇ ਕੁਰੂਕਸ਼ੇਤਰ ਦੇ ਗੋਦਾਮਾਂ ਚੋਂ ਪੰਜ ਸੌ ਮੀਟਰਿਕ ਟਨ, ਲਗਭਗ ਪੰਜ ਲੱਖ ਕਿਲੋ ਕਣਕ ਤੇ ਚੌਲ ਸਬਸਿਡੀ ਤੇ ਖਰੀਦ ਲਿਆ। ਪੈਰ ਲੱਗੇ ਬੋਰੀਆਂ ਨੂੰ, ਸਸਤਾ ਕੰਮ ਲੈ ਕੇ ਲਾਂਭੇ ਹੋ ਗਏ। ਕਹਿੰਦੇ ਇਹ ਕਣਕ ਤੇ ਚੌਲ ਆਮ ਲੋਕਾਂ ਨੂੰ ਸਸਤੇ ਰੇਟ ਤੇ ਮਿਲਦੇ ਹਨ, ਪਰ ਹੁਣ ਇਹ ਅਨਾਜ ਕਿੱਥੇ ਗਿਆ, ਕੌਣ ਲੈ ਗਿਆ, ਇਹਦੀ ਕਿਸੇ ਨੂੰ ਜਾਣਕਾਰੀ ਨਹੀਂ। ਹੁਣ ਪਤਾ ਕਿਵੇਂ ਲੱਗਿਆ? ਕਹਿੰਦੇ ਜੀ ਹੁਣ ਇਹ ਓਪਨ ਮਾਰਕੀਟ 'ਚ ਵਿਕ ਰਿਹਾ ਹੋਊਗਾ। ਪੁਲਿਸ ਕੋਲ ਸ਼ਿਕਾਇਤ ਆ ਗਈ, ਚੰਡੀਗੜ੍ਹ ਦੇ ਵਿੱਚ ਸ਼ਿਕਾਇਤ ਦਰਜ ਹੈ ਹੈਂ। ਤੇ ਕਹਿੰਦੇ ਜੀ ਸਰਕਾਰ ਨੇ ਤਿੰਨ ਏਜੰਸੀਆਂ ਤੈਅ ਕੀਤੀਆਂ ਹੋਈਆਂ ਨੇ ਜਿਨ੍ਹਾਂ ਨੂੰ ਮਤਲਬ ਕਿ ਇਹ ਕੰਟਰੋਲ ਦਿੱਤਾ ਹੋਇਆ ਸਾਰੀ ਕਾਰਵਾਈ ਕਰਨ ਲਈ। ਉਸ ਕੰਪਨੀ ਦੀ ਬ੍ਰਾਂਚ ਦੇ ਨਾਲ ਦੀ ਮਿਲਦੀ ਜੁਲਦੀ ਇੱਕ ਆਈਡੀ ਬਣਾਈ ਗਈ ਤੇ ਜਿਹਦੇ ਰਾਹੀਂ ਹੂਬਹੂ ਉਹੀ ਜਿਹੀ ਆਈਡੀ ਬਣਾ ਕੇ ਰਿਲੀਜ਼ ਆਰਡਰ ਭੇਜਤਾ ਕਿ ਸਾਨੂੰ ਇੰਨਾ ਮਾਲ ਦੇ ਦਿਓ। ਉਹਨਾਂ ਨੇ ਮਾਲ ਜਾਰੀ ਕਰਤਾ। ਮਾਲ ਜਾਰੀ ਕਰਨ ਤੋਂ ਬਾਅਦ ਉਸ ਕੰਪਨੀ ਦੇ ਵੱਲੋਂ ਜਿਹੜੀ ਮੇਨ ਹੈੱਡ ਨੇ ਉਹਨਾਂ ਦੇ ਰੇਖਾ ਮਿਸ਼ਰਾ, ਉਹਨਾਂ ਦੇ ਜਾਅਲੀ ਦਸਤਖਤ ਕੀਤੇ ਤੇ ਕਹਿੰਦੇ ਜੀ ਇਹ ਕਾਰਵਾਈ ਹੋ ਗਈ। ਜਦੋਂ ਉਹਨਾਂ ਨੂੰ ਸਾਰਾ ਕੁਝ ਮਿਲਾਨ ਲੱਗਿਆ ਕੰਪਨੀ ਦਾ, ਤੇ ਜਦੋਂ ਕਹਿੰਦੇ ਉਹ ਰਿਕਾਰਡ 'ਚ ਚੜ੍ਹਾ ਰਹੇ ਸੀ ਤਾਂ ਉਹਨਾਂ ਨੂੰ ਕੁਝ ਖਾਮੀਆਂ ਲੱਗੀਆਂ ਰਿਲੀਜ਼ ਆਰਡਰ 'ਚ, ਤੇ ਉਹਨਾਂ ਨੇ ਰੇਖਾ ਮਿੱਤਲ ਜੀ ਨਾਲ ਸੰਪਰਕ ਸਾਧ ਲਿਆ ਕਿ ਮੈਮ ਰਿਲੀਜ਼ ਆਰਡਰ ਦੇ ਰਾਹੀਂ ਅਸੀਂ ਮਾਲ ਤਾਂ ਭੇਜਤਾ, ਪਰ ਆਹ ਥੋੜ੍ਹੀਆਂ ਜਿਹੀਆਂ ਖਾਮੀਆਂ ਨੇ, ਇਹਨੂੰ ਦਰੁਸਤ ਕਰਨਾ ਪਊਗਾ। ਉਹ ਕਹਿੰਦੇ ਭਾਈ ਮੈਂ ਕਿਹੜਾ ਰਿਲੀਜ਼ ਆਰਡਰ ਕੀਤਾ।
ਹੁਣ ਕਹਿੰਦੇ ਜੀ ਹੁਣ ਹੱਥਾਂ ਪੈਰਾਂ ਦੀ ਪੈ ਗਈ। ਬਾਈ ਰੁਪਈਏ ਕਿਲੋ ਕਣਕ ਤੇ ਬਾਈ ਵੀਹ ਰੁਪਈਏ ਕਿਲੋ ਕਣਕ ਤੇ ਬਾਈ ਰੁਪਈਏ ਕਿਲੋ ਚੌਲ, ਇਹ ਲੈ ਕੇ ਇੱਕ ਫਰਾਡ ਕੰਪਨੀ ਕਰਨਾਲ ਤੇ ਕੁਰੂਕਸ਼ੇਤਰ ਦੇ ਗੋਦਾਮਾਂ ਚੋਂ ਰਫੂ ਚੱਕਰ ਹੋ ਗਈ ਤੇ ਹੁਣ ਖੁੱਲੇ ਬਾਜ਼ਾਰ 'ਚ ਅਗਲੇ ਅੱਸੀਆਂ ਨੂੰ ਵੇਚਣ, ਸੌਆਂ ਨੂੰ ਵੇਚਣ ਲਾਈ ਜਾਏ ਉਹ ਸਾਹਿਬ। ਸੋ ਇਸ ਤਰ੍ਹਾਂ ਮਤਲਬ ਇਹ ਮਾਮਲਾ ਫਿਰ ਪਕੜ 'ਚ ਤਾਂ ਆ ਗਿਆ, ਪਰ ਮਾਂ ਅਨਾਜ ਤਾਂ ਇੱਕ ਵਾਰ ਗਾਇਬ ਹੈ। ਹੁਣ ਹੋ ਸਕਦਾ ਕਿ ਉਹ ਬੰਦਿਆਂ ਤੱਕ ਪਹੁੰਚ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਜੇਕਰ ਫੜਨ ਤੇ ਆਈਏ, ਜੇ ਮਿਲੀ ਭੁਗਤ ਵਾਲਾ ਮਸਲਾ ਨਿਕਲਿਆ ਫਿਰ ਰੱਬ ਭਲੀ ਕਰੇ ਬਾਈ, ਫਿਰ ਤਾਂ ਖੇਲਾ ਹੋ ਗਿਆ। ਸੋ ਇਹ ਵੀ ਪਹਿਲੂ ਗੰਭੀਰ ਹੈ ਕਿ ਕੀ ਇੱਥੇ ਐਫ ਸੀ ਆਈ ਦੇ ਗੋਦਾਮਾਂ 'ਚ ਕਿਵੇਂ ਪੰਜ ਸੌ ਮੀਟਰਿਕ ਟਨ ਅਨਾਜ ਦੀਆਂ ਬੋਰੀਆਂ ਨੂੰ ਵੀ ਪੈਰ ਲੱਗ ਜਾਂਦੇ ਆ ਤੇ ਫਿਰ ਸਭ ਕੁਝ ਹੋ ਜਾਂਦਾ। ਚਲੋ, ਇਹ ਕੁਝ ਪਹਿਲੂ ਸੀ ਜਿਹੜੇ ਗੌਰ ਮੰਗਦੇ ਸੀ, ਅਸੀਂ ਉਹਨਾਂ ਸਾਰੇ ਪਹਿਲੂਆਂ ਤੇ ਤੁਹਾਡੀ ਨਜ਼ਰ 'ਚ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।